ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਵਿਖੇ ਕਰਵਾਇਆ ਗਿਆ ਗ੍ਰੈਜੂਏਸ਼ਨ ਸਮਾਰੋਹ। ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਵਿਖੇ ਡਾਇਰੈਕਟਰ ਸਰਦਾਰ ਅਮਰਜੀਤ ਸਿੰਘ ਚਾਹਲ ਅਤੇ ਪ੍ਰਿੰਸੀਪਲ ਸ਼੍ਰੀਮਤੀ ਕਿਰਨ ਕੇਸਰ ਦੀ ਯੋਗ ਅਗਵਾਈ ਹੇਠ ਲਿਟਲ ਸਪਰਾਊਟ ਦੇ ਵਿਦਿਆਰਥੀਆਂ ਦਾ ਗ੍ਰੈਜੂਏਸ਼ਨ ਸਮਾਰੋਹ ਬਹੁਤ ਹੀ ਉਤਸ਼ਾਹਪੂਰਨ ਕਰਵਾਇਆ ਗਿਆ। ਇਸ ਸਮਾਰੋਹ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸ਼੍ਰੀ ਅਸ਼ਵਨੀ ਕੁਮਾਰ ਦੁੱਗਲ, ਪ੍ਰਧਾਨ ਨਗਰ ਕੌਂਸਲ ਧਾਰੀਵਾਲ, ਸ਼੍ਰੀ ਜਤਿੰਦਰ ਸ਼ਰਮਾ, ਐਸਡੀਓ ਇਲੈਕਟ੍ਰੀਸਿਟੀ ਬੋਰਡ ਧਾਰੀਵਾਲ, ਨੀਰਜ ਮਹਾਜਨ, ਚੇਅਰਮੈਨ ਨਵਾਂ ਯੁੱਗ ਨਵੀਂ ਸੋਚ, ਕੌਂਸਲਰ ਦੀਪਕ ਕੁਮਾਰ ਰਿੰਟੂ ਧਾਰੀਵਾਲ। ਇਸ ਸਮਾਰੋਹ ਦੌਰਾਨ ਛੋਟੇ-ਛੋਟੇ ਬੱਚਿਆਂ ਨੇ ਬਹੁਤ ਹੀ ਸੋਹਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ, ਜਿਸ ਵਿੱਚ ਉਹਨਾਂ ਵੱਲੋਂ ਪੂਰਨ ਆਤਮ ਵਿਸ਼ਵਾਸ ਨਾਲ ਲੋਕ ਨਾਚ ਪੇਸ਼ ਕੀਤਾ ਗਿਆ ਅਤੇ ਸਭ ਦਾ ਦਿਲ ਮੋਹ ਲਿਆ। ਇਸ ਮੌਕੇ ਵਿਦਿਆਰਥੀਆਂ ਵਿੱਚ ਬਹੁਤ ਹੀ ਉਤਸ਼ਾਹਿਤ ਅਤੇ ਖੁਸ਼ੀ ਨਜ਼ਰ ਆਈ। ਆਏ ਹੋਏ ਮੁੱਖ ਮਹਿਮਾਨਾਂ ਵੱਲੋਂ ਸਕੂਲ ਦੇ ਸਟਾਫ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਸਕੂਲ ਦਾ ਸਟਾਫ ਬਹੁਤ ਹੀ ਮਿਹਨਤੀ ਹੈ। ਇਸ ਸਕੂਲ ਵਿੱਚ ਬੱਚਿਆਂ ਦੇ ਭਵਿੱਖ ਨੂੰ ਉਜਵਲ ਕਰਨ ਦੇ ਲਈ ਪੂਰਨ ਮਿਹਨਤ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਕਿਰਨ ਕੇਸਰ ਜੀ ਇੱਕ ਵਿਸ਼ਵਾਸਯੋਗ ਸ਼ਖਸੀਅਤ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਤਸਵੀਰਾਂ।
ਮੈਂ ਤੇਰੇ ਲੜ ਲੱਗੀਆਂ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ। ਨੀ ਮੈਂ ਡੋਲੀ ਵਿੱਚੋਂ ਕੱਢ ਆਈ ਹੱਥ ਵੇ, ਨੀ ਮੈਂ ਡੋਲੀ ਵਿੱਚੋਂ ਕੱਢ ਆਈ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ ਤੇ ਕੀਤੀ ਸੁਬਹ ਸ਼ਗਨੀ, ਹਾਂ ਤੇ ਕੀਤੀ ਸੁਬਹ ਸ਼ਗਨੀ, ਵੇ ਰਾਂਝਣਾ, ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ।
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਹੀ ਚੱਲਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਗੋਰਾ ਗੋਰਾ ਰੰਗ ਨਾਰ ਦਾ ਤੇਰੇ ਕਰਕੇ ਪੈ ਗਿਆ ਫਿੱਕਾ ਵੇ। ਤੇਰੇ ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ, ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ। ਵੇ ਹਰ ਵੇਲੇ ਸੋਚਦੀ ਰਹਿੰਦੀ, ਸੋਚਦੀ ਰਹਿੰਦੀ, ਤੇਰੀ ਆਕੜ ਦੀ ਜੱਟ ਕਿਵੇਂ ਭੰਨਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ।
ਜਾਗੋ ਵਿੱਚ ਨੱਚਣੀ ਮੈਂ ਉਹਦੇ ਕਰਕੇ, ਵੇਖਦਾ ਰਿਹਾ ਉਹ ਮੁੰਡਿਆਂ 'ਚ ਖੜ ਕੇ। ਜਾਗੋ ਵਿੱਚ ਨੱਚਣੀ ਮੈਂ ਉਹਦੇ ਕਰਕੇ, ਵੇਖਦਾ ਰਿਹਾ ਉਹ ਮੁੰਡਿਆਂ 'ਚ ਖੜ ਕੇ। ਲੋਹੜੇ ਦਾ ਸ਼ਿੰਗਾਰ ਲਾਇਆ ਉਹਦੇ ਵਾਸਤੇ ਨੀ ਮੈਂ ਬਣ ਕੇ ਖੜੀ। ਮੇਰੇ ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਕਹਿੰਦਾ ਗੱਲ ਨਹੀਂ ਬਣੀ। ਹਾਏ, ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਕਹਿੰਦਾ ਗੱਲ ਨਹੀਂ ਬਣੀ।
ਜੋ ਅੱਜ ਬਾਬਾ ਬੰਦਾ ਸਿੰਘ ਬਹਾਦਰ ਸਕੂਲ ਵਿਖੇ ਪਹੁੰਚੇ ਜੇ, ਬੜਾ ਵਧੀਆ ਇਹਨਾਂ ਦਾ ਸਮਾਗਮ ਹੋ ਰਿਹਾ ਵਾ, ਕੀ ਕਹਿਣਾ ਚਾਹੁੰਦੇ ਜੀ?
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇੱਥੇ ਬੰਦਾ ਬਹਾਦਰ ਸਕੂਲ ਦਾ ਬੜਾ ਸਾਡੇ ਧਾਰੀਵਾਲ ਚ ਨਾ- ਨਾਮ ਆ ਤੇ ਇਹਨਾਂ ਦਾ ਸਾਡੇ ਐਮ ਡੀ ਸਾਹਿਬ ਸਕੂਲ ਦੇ ਅਮਰਜੀਤ ਸਿੰਘ ਚਾਹਲ ਜੀ ਤੇ ਪ੍ਰਿੰਸੀਪਲ ਮੈਡਮ ਕਿਰਨ ਕਿਰਨ ਕੇਸਰ ਜੀ। ਕਿਰਨ ਕੇਸਰ ਜੀ ਦਾ ਵੀ ਬਹੁਤ ਸਾਡੇ ਧਾਰੀਵਾਲ ਚ ਨਾਮ ਹੈ। ਲਿਟਲ ਫਲਾਵਰ ਸਕੂਲ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਸਾਡੇ ਬੱਚੇ ਵੀ ਪੜ੍ਹਦੇ ਰਹੇ। ਇੰਨਾ ਕੁ ਪੜ੍ਹ ਕੇ ਬੱਚੇ ਸਾਡੇ ਕਾਫੀ, ਮੇਰੀ ਬੇਟੀ ਵੀ ਪੜ੍ਹਦੀ, ਬੇਟਾ ਵੀ, ਹੋਰ ਵੀ ਕਾਫੀ ਮੇਰੇ ਦੋਸਤ ਵਾ ਤੇ ਉਹਨਾਂ ਦੇ ਬੱਚੇ ਵੀ ਪੜ੍ਹਦੇ ਰਹੇ। ਬੜੀ ਉੱਚੀ ਮੇਰੀ ਬੇਟੀ ਡਾਕਟਰ ਆ ਤੇ ਹੋਰ ਵੀ ਬੱਚੇ ਬੜੀ ਬਾਹਰ ਵੀ ਗਏ ਆ, ਕੋਈ ਇੰਜੀਨੀਅਰ ਬਣਿਆ ਵਾ। ਤੇ ਇਸ ਸਕੂਲ ਦੇ ਵਿੱਚੋਂ ਬੰਦਾ ਬਹਾਦਰ ਸਕੂਲ ਤੋਂ ਹੀ ਬੱਚੇ ਬੜੇ ਉੱਚੇ ਗਏ ਨੇ, ਅੱਛੀਆਂ ਨੌਕਰੀਆਂ ਪਾ ਰਹੇ ਨੇ। ਬਾਹਰ ਵੀ ਉਹਨਾਂ ਨੇ ਨਾਂ ਸਾਡੇ ਇੰਡੀਆ ਦਾ, ਧਾਰੀਵਾਲ ਦਾ ਮਸ਼ਹੂਰ ਕੀਤਾ, ਕਿਉਂਕਿ ਬੰਦਾ ਬਹਾਦਰ ਸਕੂਲ 'ਚ ਬੜੀ ਐਜੂਕੇਸ਼ਨ ਬੜੀ ਅੱਛੀ ਦੇ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਸਾਨੂੰ ਇਹਨਾਂ ਨੇ ਐਜ ਏ ਚੀਫ ਗੈਸਟ ਮੈਨੂੰ ਬੁਲਾਇਆ। ਮੇਰੇ ਨਾਲ ਜਤਿੰਦਰ ਮਹਾਜਨ ਜੀ, ਐਸ ਡੀ ਬੀਜ ਬੋਰਡ, ਨੀਰਜ ਜੀ ਮਹਾਜਨ ਜੀ ਸਾਡੇ ਮੈਂ ਯੁੱਗ ਨਈ ਸੋਚ ਦੇ ਚੇਅਰਮੈਨ, ਨਾਲ ਸਾਡੇ ਕੌਂਸਲਰ ਸਾਹਿਬ ਦੀਪਕ ਜੀ, ਉਹ ਵੀ ਅਸੀਂ ਆਏ ਇੱਥੇ ਅਤੇ ਅਸੀਂ ਬੜਾ ਆਨੰਦ ਮਹਿਸੂਸ ਕੀਤਾ ਬੱਚਿਆਂ ਨੂੰ ਮਿਲ ਕੇ। ਬੱਚਿਆਂ ਦੀ ਬੜੀ ਅੱਛੀ ਐਜੂਕੇਸ਼ਨ ਉਹਨਾਂ ਨੂੰ ਮਿਲਦੀ ਇੱਥੇ ਨਾ ਵਾ, ਅਤੇ ਮੈਨੂੰ ਬੁਲਾ ਕੇ ਮੈਨੂੰ ਬੜੀ ਖੁਸ਼ੀ ਹੈ। ਮੈਂ ਚਾਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਮੈਨੂੰ ਬਾਹਰ ਕੇ ਇੱਥੇ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਥੇ ਆ ਕੇ, ਕਿਉਂਕਿ ਇਹ ਸਕੂਲ ਬਹੁਤ ਅੱਛਾ, ਇਹਦੀ ਐਜੂਕੇਸ਼ਨ ਬਹੁਤ ਅੱਛੀ ਆ ਅਤੇ ਸਾਡੇ ਧਾਰੀਵਾਲ 'ਚ ਇਸ ਦਾ ਨਾਮ ਆ। ਅਤੇ ਮੈਂ ਤਾਂ ਸਾਰਿਆਂ ਨੂੰ ਇਹੋ ਅਪੀਲ ਕਰਦਾ ਵੀ ਆਪਣੇ ਬੱਚਿਆਂ ਨੂੰ ਇੱਥੇ ਭੇਜੋ। ਇਹਦਾ ਅੱਛਾ ਡਿਸਪਲਨ ਆ, ਅੱਛੀ ਐਜੂਕੇਸ਼ਨ ਮਿਲਦੀ ਆ ਅਤੇ ਇੱਥੇ ਹੀ ਸਾਨੂੰ ਬੱਚਿਆਂ ਨੂੰ ਭੇਜਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਅੱਛੀ ਸਿੱਖਿਆ ਲੈ ਕੇ ਅੱਗੇ ਵਧਣ ਫੁੱਲਣ ਅਤੇ ਸਾਡੇ ਧਾਰੀਵਾਲ ਦਾ ਨਾਮ ਉੱਚਾ ਕਰਨ। Thank.
Mahajan ਜੀ ਆਏ ਨੇ, ਨਾਲ ਹੀ ਮਿਊਨਿਸਪਲ ਕਮੇਟੀ ਦੇ ਪ੍ਰੈਜ਼ੀਡੈਂਟ ਅਸ਼ਵਨੀ ਦੁੱਗਲ ਜੀ ਜਿਹੜੇ ਨਾਲ ਇਸ ਫੰਕਸ਼ਨ ਦੇ ਵਿੱਚ ਆਏ ਨੇ। ਇਹਨਾਂ ਦੇ ਨਾਲ ਨਾਲ ਸਾਡੇ ਕੋਲ ਦੀਪਕ ਰਿੰਟਾ ਜੀ ਮਿਊਨਿਸਪਲ ਕੌਂਸਲਰ ਨੇ, ਉਹ ਵੀ ਅੱਜ ਇੱਥੇ ਪਹੁੰਚੇ ਨੇ। ਸਕੂਲ ਦਾ ਮਾਹੌਲ ਬਹੁਤ ਹੀ ਵਧੀਆ ਔਰ ਬੱਚਿਆਂ ਨੂੰ ਬਹੁਤ ਹੀ ਵਧੀਆ ਐਜੂਕੇਸ਼ਨ ਜਿਹੜੀ ਆ ਉਹ ਇੱਥੇ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਸਕੂਲ ਵਿੱਚ ਆਓ, ਵਿਜ਼ਿਟ ਕਰੋ ਔਰ ਚਾਹਲ ਸਾਹਿਬ ਨੂੰ ਕੋਆਪਰੇਟ ਕਰੋ ਔਰ ਨਾਲ ਨਾਲ ਇਹਨਾਂ ਦਾ ਜਿਹੜਾ ਸਹਿਯੋਗ ਕਰਕੇ ਆਪਣੇ ਬੱਚਿਆਂ ਨੂੰ ਬੈਸਟ ਐਜੂਕੇਸ਼ਨ ਜਿਹੜੀ ਹੈ ਉਹ ਤੁਸੀਂ ਦਿਓ। ਮੈਂ ਦੇਖਿਆ ਬੱਚਿਆਂ ਦੀ ਯੂਨੀਫਾਰਮ, ਬੱਚਿਆਂ ਦਾ ਐਟੀਕੇਟਸ ਬਹੁਤ ਹੀ ਵਧੀਆ ਨੇ ਔਰ ਬਹੁਤ ਸਾਡੇ ਪ੍ਰਿੰਸੀਪਲ ਬਹੁਤ ਮਿਹਨਤੀ ਸਕੂਲ ਦੇ, ਬਹੁਤ ਵਧੀਆ ਫੰਕਸ਼ਨ ਉਹਨਾਂ ਨੇ ਅਰੇਂਜ ਕੀਤਾ ਹੈ। ਮੈਂ ਇੱਕ ਵਾਰ ਫਿਰ ਪ੍ਰਿੰਸੀਪਲ ਮੈਡਮ ਤੇ ਐਮਡੀ ਅਮਰਜੀਤ ਸਿੰਘ ਚਾਹਲ ਜੀ ਦਾ ਆਪਣੇ ਸਾਰੇ ਸਹਿਯੋਗੀਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਬੜਾ ਦਿਓ ਨੀਰਜ ਉਹਨਾਂ ਨੂੰ। ਅੱਜ ਫੰਕਸ਼ਨ ਕਰਾ ਰਹੇ, ਬੜਾ ਵਧੀਆ ਤੁਹਾਡੇ ਪ੍ਰਬੰਧਾਂ 'ਚ ਫੰਕਸ਼ਨ ਹੋ ਰਿਹਾ ਵਾ, ਤੇ ਤੁਹਾਡੇ ਸਕੂਲ ਦੀਆਂ ਕੁਝ ਉਪਲਬਧੀਆਂ ਵੀ ਦੱਸੋ ਤੇ ਹੋਰ ਫੰਕਸ਼ਨ ਸੰਬੰਧੀ ਦੱਸ ਦੱਸ ਦਿਓ ਜੀ।
हाँ जी, नमस्कार। Thank you you all viewers to watch me. सबसे पहले मैं thanks करना चाहती हूँ हमारे आज के मुख्य मेहमान और उनके साथ जो उनके फ्रेंड्स और इस इलाका में जो जिनका बहुत नाम है, वो हमारे यहाँ आए हैं। आज ग्रेजुएशन सेरेमनी मनाई जा रही है बाबा बंदा सिंह बहादुर पब्लिक स्कूल धारीवाल में। ये बहुत ही अपने आप में डिफरेंट सेरेमनी होती है, जिसमें बच्चों को, जो यूकेजी क्लास के बच्चे होते हैं, वो जैसे ही अपनी एकेडमिक करियर के नेक्स्ट पड़ाव में जाते हैं तो उनके लिए एक सेलिब्रेशन होता है।
और इसके साथ हमारे प्लस वन की एडमिशन्स ओपन है। हमारे स्कूल में बहुत अच्छा अरेंजमेंट है बच्चों की स्टडी को लेके, उनके एक्स्ट्रा करिकुलर एक्टिविटीज़ को लेके। हमारे बच्चे बहुत ही मेहनती हैं, सारा स्टाफ बहुत कोऑपरेटिव है, बहुत मेहनती है। हाईली स्कॉलर टीचर जो हैं वो यहाँ पे अपॉइंटेड हैं, जो पिछले बीस इक्कीस साल से, मोर देन टू डेकेड्स जो हैं वो यहाँ वर्क कर रहे हैं और फुल डेडिकेशन के साथ मेरा स्टाफ जो है रात दिन एजुकेशन प्राप्त करने के लिए जो यहाँ स्टूडेंट्स एनरोल होते हैं उनकी सर्विस में लगे रहते हैं। स्कूल में आइए, विजिट करिए and see the difference. I appeal to all the members of vicinity to come and see the difference what Baba Banda Singh Bahadur Public School is providing to all those who enroll today. Thank you so much.